ਨਹੀਂ, ਤਿਆਰ ਹੋ ਗਈ ਜੀ ਚਿੱਲੀ ਪੋਟੈਟੋ, ਉਹ ਹਨੀ ਚਿੱਲੀ।
ਉਹਨਾਂ ਦਾ ਸਮਾਨ ਜ਼ਿਆਦਾ ਹੁੰਦਾ ਵਿੱਚ, ਹਨਾ?
ਉਹ ਗ੍ਰੇਵੀ, ਮਤਲਬ ਗ੍ਰੇਵੀ ਜੀ ਥੋੜੇ ਜ਼ਿਆਦਾ ਪਾਉਂਦੇ ਆ, ਆਪਾਂ ਥੋੜੇ ਆਲੂ ਜ਼ਿਆਦਾ ਰੱਖੇ ਆ। ਲੈ ਵੀ ਚੈੱਕ ਕਰੋ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਅੱਜ ਅਸੀਂ ਬਣਾਉਣ ਲੱਗੇ ਹਾਂ ਨਵੀਂ ਡਿਸ਼, ਕਿਉਂਕਿ ਅੱਜ ਹੋਰ ਵਲੌਗ ਹੈ ਨਹੀਂ ਸੀ, ਤਾਂ ਕਰਕੇ ਅਸੀਂ ਡਿਸ਼ ਬਣਾਉਣ ਲੱਗੇ ਹਾਂ, ਕਿਉਂਕਿ ਅਸੀਂ ਰੈਸਟੋਰੈਂਟ 'ਚ ਬਹੁਤ ਜ਼ਿਆਦਾ ਖਾ ਕੇ ਦੇਖਿਆ ਹਨੀ ਚਿੱਲੀ ਪੋਟੈਟੋ। ਅਸੀਂ ਅੱਜ ਉਹ ਬਣਾਉਣ ਲੱਗੇ ਹਾਂ। ਤਾਂ ਆਪਾਂ ਟਰਾਈ ਕਰਦੇ ਹਾਂ, ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਸੋ ਦੇਖਦੇ ਹਾਂ ਵੀ ਆਪਾਂ ਡਿਸ਼ ਬਣਦੀ ਕਿੱਦਾਂ ਦੀ। ਵੈਸੇ ਤਾਂ ਹਜੇ ਤਾਈਂ ਜਿਹੜੀਆਂ ਵੀ ਇਹਨਾਂ ਨੇ ਡਿਸ਼ਾਂ ਬਣਾਈਆਂ, ਉਹ ਸਿਰੇ ਹੀ ਬਣੀਆਂ ਵਾਂ, ਪਰ ਆਪਾਂ ਅੱਜ ਟਰਾਈ ਕਰਦੇ ਹਾਂ ਹਨੀ ਚਿੱਲੀ ਪੋਟੈਟੋ ਵੀ ਕਿੱਦਾਂ ਦੀ ਬਣਦੀ ਆ। ਤੇ ਹੁਣ ਆਪਾਂ ਇਹ ਆਲੂ ਕੱਟੇ ਹੋਏ ਆ, ਇਹ ਆਪਾਂ ਕੀ ਕਰਨੇ?
ਹੂੰ
ਹਨੀ ਚਿੱਲੀ ਕੀ ਵੀ ਸ਼ਹਿਦ ਵਾਲੀ?
ਹੂੰ
ਹਨੀ ਚਿੱਲੀ ਪੋਟੈਟੋ ਖਾਧਾ ਸੀ ਅੰਮੀ ਆਪਾਂ ਉੱਥੇ।
ਨਹੀਂ ਨਹੀਂ, ਹਨੀ ਸ਼ਹਿਦ ਹੀ ਹੁੰਦਾ।
ਹਾਂ।
ਹਾਂ, ਹਨੀ ਸ਼ਾਇਦ ਹੀ ਹੁੰਦਾ।
ਹਾਂ, ਤੇ ਫੇਰ ਮੰਮੀ ਨੂੰ ਪਤਾ ਨਹੀਂ ਹਨੀ ਕਿਹਨੂੰ ਕਹਿੰਦੇ ਆ। ਹਾਂ ਕੀ ਆ?
ਇਹ ਚ ਪਾਇਆ ਲੂਣ, ਨਮਕ ਪਾ ਕੇ ਤੇ ਫਿਰ ਆਪਾਂ ਬੋਇਲ ਵੀ ਲਿਆ ਸਕਦੇ ਸੀ ਆਪਾਂ, ਜਿਹੜੇ ਉਹ ਉੱਥੇ ਹੁੰਦੇ ਫਰੋਜ਼ਨ।
ਨਮਕ।
ਨਹੀਂ,
ਕੀ ਪਤਾ, ਉਹ ਬਾਹਲੇ ਮੋਟ ਬਰੀਕ ਹੁੰਦੇ ਆ ਕਿ ਨਹੀਂ?
ਹਾਂ, ਉਹ ਵੀ ਆ। ਇਹ ਚ ਪਾਇਆ ਲੂਣ ਪਾਣੀ ਦੇ ਵਿੱਚ ਤੇ ਇਹਨੂੰ ਕਰਾਂਗੇ ਹੁਣ ਬੋਇਲ ਆਲੂਆਂ ਨੂੰ। ਆਲੂ ਨੂੰ ਬੋਇਲ ਕਿੰਨਾ ਚਿਰ ਕਰਨਾ?
ਬਸ ਪੰਜ ਕੁ ਮਿੰਟ, ਪੂਰੇ ਬੋਇਲ ਨਹੀਂ ਕਰਨੇ, ਮਤਲਬ ਅੱਧੇ ਕੁ।
ਕਰਕੇ ਫਿਰ?
ਫਿਰ ਫਰਾਈ ਕਰਨੇ ਆ।
ਮੈਨੂੰ ਲੱਗਦਾ ਪਾਣੀ ਕੱਢ ਦੇਣਾ, ਨਿਚੋੜ ਲੈਣੇ ਹੋਣੇ ਆ।
ਹਾਂ, ਸੁਕਾ ਕੇ ਤੇ ਉਹ ਵਿੱਚ ਪਾ ਕੇ ਕੋਰਨ ਫਲੋਰ ਤੇ ਫਿਰ ਉਹਦੀ ਕੋਟਿੰਗ ਕੋਟਿੰਗ ਕਰਕੇ ਤੇ ਉਹਨੂੰ ਫਰਾਈ ਕਰਨਾ ਵਾ।
ਹੂੰ ਜ਼ਿਆਦਾ ਵੱਡਾ ਪ੍ਰੋਸੈਸ ਤਾਂ ਨਹੀਂ ਹੈ, ਥੋੜਾ ਹੀ ਹੁੰਦਾ। ਹੂੰ
ਫਿਰ ਉਹਦੀ ਉਹ ਬਣਾ ਲੈਣੀ ਗ੍ਰੇਵੀ ਜੀ।
ਸਾਰਿਆਂ ਨੂੰ ਸਮਝ ਲੱਗ ਗਈ? ਮਿਹਨਤ ਨਹੀਂ ਲੱਗੀ। ਸਾਰਿਆਂ ਨੂੰ ਸਮਝ ਲੱਗ ਗਈ। ਮੈਂ ਹੌਲੀ ਹੌਲੀ ਅਸੀਂ ਦਿਖਾਈ ਜਾਵਾਂਗੇ।
ਬਈ ਬਈ ਪਹਿਲਾਂ ਕਾਗਜ਼ ਤੇ ਲਿਖ ਕੇ ਬੋਲ।
ਹਾਂ, ਤੇ ਕੋਈ ਨਾ, ਤੁਸੀਂ ਵੀ ਜਿੱਦਾਂ ਅਸੀਂ ਬਣਾ ਰਹੇ ਹਾਂ ਹਨਾ, ਤੁਸੀਂ ਵੀ ਇਦਾਂ ਟਰਾਈ ਕਰ ਸਕਦੇ ਹੋ। ਇਸ ਮਤਲਬ ਸਾਰਾ ਪ੍ਰੋਸੈਸ ਦੱਸਾਂਗੇ ਕਿੱਦਾਂ ਬਣਦਾ ਹੁੰਦਾ, ਤੇ ਸਾਰਾ ਪ੍ਰੋਸੈਸ ਦੱਸਾਂਗੇ, ਤੇ ਵਲੌਗ ਨਾਲ ਜੁੜੇ ਰਹਿਣਾ। ਵਲੌਗ ਦੇ ਫੱਟੇ ਚੱਕ ਦੇਣੇ ਆਪਾਂ।
ਹਾਂ,
ਸੋ ਪੰਜ ਮਿੰਟ ਇਹਨੂੰ ਆਪਾਂ ਕੀਤਾ ਬੋਇਲ, ਹੁਣ ਕੱਢ ਲਿਆ ਆਪਾਂ ਪਾਣੀ ਚੋਂ ਤੇ ਡਰਾਈ ਹੋ ਗਏ।
ਹਮ ਡਰਾਈ ਹੋ ਗਏ।
ਕਿੰਨੇ ਕੁ ਹੋਏ? ਥੋੜੇ ਹੋਏ ਨਾ ਬਸ। ਹਾਂ, ਮਾੜੇ ਮਾੜੇ ਹਨਾ, ਥੋੜੇ ਥੋੜੇ ਰਹਿੰਦੇ ਆ।
ਹਮ
ਇਹ ਬੋਲ ਦੇ ਬੋਲ।
ਬੋਲ, ਤੂੰ ਬੋਲ,
ਹੱਸਣਾ ਨਹੀਂ, ਬੋਲ।
ਹੁਣ ਇਹ 'ਚ ਪਾਵਾਂਗੇ ਆਪਾਂ।
ਉੱਚੀ ਬੋਲ।
ਤੇ ਮੈਂ ਖਿਲਾ ਦੇਣੇ।
ਹੁਣ ਪਾਵਾਂਗੇ ਇਹ ਚ ਮਿਰਚਾਂ,
ਹਮ ਥੋੜੀ ਜਿਹੀ ਕਾਲੀ ਮਿਰਚ।
ਥੋੜੀ ਸੀ ਕਾਲੀ ਮਿਰਚ ਸਵਾਦ ਅਨੁਸਾਰ।
ਹਮ
ਅੱਛਾ, ਹੋਰ ਹੁਣ
ਦੋ ਚਮਚ ਮੈਦਾ।
ਦੋ ਚਮਚ ਮੈਦਾ।
ਹਮ
ਹੁਣ
ਦੋ ਚਮਚ ਕੋਰਨ ਫਲੋਰ।
ਠੀਕ ਆ, ਕੌਰਨਫਲੋਰ। ਇਹਨੂੰ ਕੌਰਨਫਲੋਰ ਕਿਉਂ ਕਹਿੰਦੇ?
ਸਿੰਪਲੀ
ਦੋ ਚਮਚ ਕੌਰਨਫਲੋਰ।
ਉਹ ਕੀ ਹੁੰਦਾ?
ਆ ਜਿਹੜਾ ਲੈ ਕੇ ਆਉਣਾ ਮੰਡੀ।
ਨਹੀਂ, ਇਹ ਪਾਊਡਰ ਹੀ ਆ ਕੋਈ।
ਪਾਊਡਰ ਜਿਹਾ ਲੱਗਦਾ ਤਾਂ ਕੌਰਨਫਲੋਰ।
ਇਹ ਜੇ ਰਲਾ ਲੈਂਦੀ ਉਹ ਤੋਂ ਵੱਡੇ ਛੋਟੋ ਵੀ ਇਸ ਤੋਂ ਕਿ ਠੀਕ ਆ ਇਹ ਚ। ਹਾਂ।
ਠੀਕ ਆ।
ਇਸ ਨੂੰ ਮਿਕਸ ਕਰ ਲੈਣਾ ਸਾਰਿਆਂ ਦੇ ਉੱਪਰ।
ਤੂੰ ਖਾਣਾ ਹਨੀ ਚਿੱਲੀ ptato?
ਖਾਣਾ ਵੀ ਮੇਰੇ ਘਰ ਲੰਘੂ ਨਾ। ਹੈ
ਬਾਅਦ ਚੋਂ ਇਹਨੂੰ ਕੀ ਕਰਨਾ ਹੁਣ ਵਿੱਚ ਇਹਦੇ?
ਫਰਾਈ ਕਰਨੇ ਆ।
ਫਰਾਈ ਕਰਨੇ ਆ।
ਹਾਂ,
ਅੱਛਾ, ਬਾਅਦ ਚ ਇਹਨੂੰ ਹਿਲਾ ਕੇ ਤੇ ਇਹਦੇ ਵਿੱਚ ਆਪਾਂ ਕਰਾਂਗੇ ਫਰਾਈ। ਇਹਦੇ ਵਿੱਚ ਕੀ ਪਾਇਆ ਵਾ?
ਆਇਲ।
ਓਇਲ, ਘਿਓ ਜਾਂ ਤੇ ਅ, ਸਰੋਂ ਤੇਲ?
ਨਹੀਂ ਨਹੀਂ ਨਹੀਂ,
ਹਾਂ,
ਰਿਫਾਈਂਡ ਹੋਣਾ,
ਦੂਸਰਾ। ਹਾਂ,
ਰਿਫਾਈਨਡ।
ਰਿਫਾਈਂਡ।
ਸੋਇਆਬੀਨ।
ਓਕੇ, ਇਹ 'ਚ ਥੋੜਾ ਰਿਫਾਈਨਡ ਪਾਇਆ ਵਾ ਤੇ ਰਿਫਾਈਨਡ ਗਰਮ ਕਰਕੇ ਤੇ ਫਿਰ ਇਹ 'ਚ ਆਪਾਂ ਇਹਨੂੰ ਫਰਾਈ ਕਰ ਲਾਂਗੇ। ਫਰਾਈ ਕਰਕੇ ਬਾਹਰ ਕੱਢ ਲਾਂਗੇ। ਸਹੀ ਆ। ਇਹ ਤਿਆਰ ਕੀਤੀ ਜੀ ਅਸੀਂ ਗ੍ਰੇਵੀ। ਕੀ ਕੀ ਮਿਕਸ ਕੀਤਾ ਇਹ 'ਚ?
ਅੱਛਾ, ਪਿਆਜ਼, ਸ਼ਿਮਲਾ ਮਿਰਚ ਤੇ ਸੋਇਆ ਸੌਸ ਪਾਈ ਆ, ਟੋਮੈਟੋ ਸੌਸ ਪਾਈ ਆ ਤੇ ਹੋਰ ਆਪਾਂ ਰੈੱਡ ਚਿੱਲੀ ਸੌਸ ਪਾ ਪਾਈ ਆ।
ਹੂੰ ਓਕੇ,
ਬਾਕੀ ਨਮਕ, ਮਿਰਚ, ਕਾਲੀ ਮਿਰਚ।
ਠੀਕ ਆ। ਇੱਧਰ ਸਾਡੇ ਬਣੀ ਜਾਂਦੀ ਚਾਹ। ਹੁਣ ਇਹਨੂੰ ਪਾਵਾਂਗੇ ਆਪਾਂ, ਜਿਹੜੇ ਬੋਇਲ ਕੀਤੇ ਹੋਏ ਸੀ ਆਪਾਂ ਉਹ ਪਾਵਾਂਗੇ ਹੁਣ ਵਿੱਚ, ਫਰਾਈ ਕੀਤੇ ਹੋਏ ਸੀ। ਲੈ, ਹਨੀ ਚਿੱਲੀ ਪਟਾਟੇ ਖਾਓਗੇ? ਖਾਧੀ ਕਦੇ? ਨਾ ਸੁਣਿਆ ਕਦੇ ਤੂੰ?
ਨਾ, ਨਹੀਂ, ਮੈਂ ਨਹੀਂ ਸੁੱਤਿਆ।
ਹੈ ਵੀ
ਹਾਂ, ਅਸੀਂ ਨਹੀਂ ਇਹੋ ਜਿਹਾ ਲੱਲੜ ਪੱਲੜ ਖਾਧਾ ਕਦੀ।
ਨਾ ਸੁਣਿਆ ਕਦੇ ਤੂੰ ਹਨੀ ਚਿੱਲੀ ਪਟੈਟੋ ਦਾ? ਦੇਖ, ਤੈਨੂੰ ਹਨੀ ਚਿੱਲੀ ਪਟੈਟੋ ਖਵਾਵਾਂਗੇ। ਜਾ ਦੇਖ, ਦੇਖ ਤੂੰ ਕਲਰ ਤਾਂ ਪਤਾ ਲੱਗਦਾ ਨਾ ਹਨੀ ਚਿੱਲੀ ਪਟੈਟੋ ਆ। ਪੈਸੇ ਲੱਗਣਗੇ ਪੰਜਾਹ ਰੁਪਏ ਇੱਕ ਪਲੇਟ।
ਦੁਨੀਆ ਠਹਿਰ ਜਾ, ਪੈਸੇ ਦੇਣੇ ਤੁਹਾਡੇ ਕੋਈ ਖਾਣਾ ਹੋਟਲ ਤੇ ਨਾ ਖਾਓ ਜਾ ਕੇ।
ਹੋਟਲ ਤੇ ਘਰ ਦਾ ਵਾ, ਘਰ ਦਾ ਬਣਾਇਆ ਸੀ ਉਹ। ਪਤਾ ਕਿੰਨਾ ਤੇਲ ਪਾਉਂਦੇ ਵਿੱਚ ਸਰੋਂ ਦਾ?
ਤੇ ਪਿਆ ਕਿਹਦਾ ਹੈ ਸਮਾਨ?
ਹੂੰ
ਕਿਹਦਾ ਸਮਾਨ ਪਿਆ? ਮੇਰਾ ਹੀ ਹੈ ਸਮਾਨ।
ਸਮਾਨ ਕੱਢ ਦੇ ਵੀ, ਕੱਢ ਦੇ ਸਮਾਨ, ਸਾਰਾ ਸਮਾਨ ਬਾਹਰ ਕੱਢ ਕੇ ਰੱਖ ਦੇ।
ਕਹਿੰਦਾ ਕਹਿੰਦਾ ਘਰ ਦਾ ਘਰ ਦਾ ਵਾ ਤੇ ਘਰ ਦਾ ਮੇਰੇ ਹੀ ਹੋਣਾ।
ਆਲੂ ਕੱਢ ਦੇ, ਸਾਰਾ ਸਮਾਨ ਬਾਹਰ ਕੱਢ ਦੇ। ਜਿਹੜੇ ਆਪਣਾ ਤੇਲ ਤੂਲ ਲਿਆਂਦੇ ਆ ਉਹ ਵਿੱਚ ਰਹਿਣ ਦੇ ਬਸ, ਬਾਕੀ ਸਾਰਾ ਸਮਾਨ ਬਾਹਰ ਕਰ ਦੇ।
ਆਹੋ,
ਆਹ ਦੇਖੋ ਜੀ, ਕਲਰ ਦੇਖੋ ਕਿੰਨਾ ਵਧੀਆ ਬਣਿਆ, ਜਿੱਦਾਂ ਦੇ ਆਪਾਂ ਰੈਸਟੋਰੈਂਟ ਦੇ ਵਿੱਚ ਖਾਂਦੇ ਆ। ਬਸ ਇੰਨਾ ਵਾ ਵੀ ਆਪਾਂ ਘਰੇ ਤਿਆਰ ਕਰਕੇ ਖਾਂਦੇ ਆ ਤਾਂ ਉਹ ਆਪਣੇ ਅੱਖਾਂ ਮੂਹਰੇ ਬਣਦਾ ਹਨਾ, ਨਾਲੇ ਜੈਨੂਅਨ ਚੀਜ਼ ਬਣਦੀ ਆ, ਐਵੇਂ ਫੇਕ ਨਹੀਂ ਬਣਦੀ। ਤਾਂ ਕਰਕੇ ਆਪਾਂ ਘਰੇ ਬਣਾ ਕੇ ਖਾਇਆ ਕਰੋ ਹਰੇਕ ਚੀਜ਼, ਬਾਹਰੋਂ ਲਿਆਣ ਕੇ ਨਾ ਖਾਇਆ ਕਰੋ। ਸਾਨੂੰ ਵੀ ਹੁਣੇ ਪਤਾ ਲੱਗਿਆ, ਪਹਿਲਾਂ ਅਸੀਂ ਬਾਹਰੋਂ ਲਿਆਣ ਕੇ ਖਾਂਦੇ ਹੁੰਦੇ ਸੀ, ਹਨਾ ਵੀ? ਮੈਂ ਕਿਹਾ ਸਾਨੂੰ ਵੀ ਹੁਣ ਪਤਾ ਲੱਗਣ ਲੱਗਿਆ, ਅੱਗੇ ਵੀ ਅਸੀਂ ਵੀ ਬਾਹਰੋਂ ਲਿਆਣ ਕੇ ਖਾਂਦੇ ਹੁੰਦੇ ਸੀ।
ਬਾਹਰ ਬੜਾ ਸਵਾਦ ਲੱਗਦਾ, ਸੜੇ ਸੜੇ ਗਲੇ ਤੇਲ ਹੁੰਦੇ ਜਿਨ੍ਹਾਂ ਚ ਬਣਾਉਂਦੇ ਆ ਉਹ।
ਸ਼ਾਬਾਸ਼।
ਹਾਂ,
ਨਹੀਂ, ਤਿਆਰ ਹੋ ਗਈ ਜੀ ਚਿੱਲੀ ਪੋਟੈਟੋ, ਉਹ ਹਨੀ ਚਿੱਲੀ।
ਉਹਨਾਂ ਦਾ ਸਮਾਨ ਜ਼ਿਆਦਾ ਹੁੰਦਾ ਵਿੱਚ, ਹਨਾ।
ਉਹ ਗ੍ਰੇਵੀ, ਮਤਲਬ ਗ੍ਰੇਵੀ ਜੀ ਥੋੜੇ ਜ਼ਿਆਦਾ ਪਾਉਂਦੇ ਆ, ਆਪਾਂ ਥੋੜੇ ਆਲੂ ਜ਼ਿਆਦਾ ਰੱਖੇ ਆ। ਲੈ ਵੀ ਚੈੱਕ ਕਰੋ ਕੁੱਕ ਸਾਹਿਬ, ਆਪਾਂ ਇੱਕ ਬਸ ਠੇਲੇ ਲਾ ਲੈਣਾ।
ਤੁਸੀਂ ਚੈੱਕ ਕਰੋ ਆਪਦੇ ਆਪਣੀ ਆਪਦੀ ਚੀਜ਼ ਨੂੰ ਕੌਣ ਮਾੜਾ ਕਹਿੰਦਾ।
ਆਹੋ, ਕੁਮਾਰੀ ਆਪਦਾ ਭਾਂਡਾ ਸੜਾਉਂਦੀ ਹੁੰਦੀ ਆ, ਨਿੰਦ ਦੀ ਥੋੜ ਹੁੰਦੀ ਆ।
ਮੈਂ ਕਿਹਾ ਵੇਖਾਂ।
ਸਵਾਦ, ਖੱਟ ਮਿੱਠੀ ਵਧੀਆ ਨਾ।
ਹੈ ਨਾ? ਜੇ ਹਿਸਾਬ ਨਾਲ ਪਹਿਲੀ ਵਾਰ ਟਰਾਈ ਕੀਤਾ, ਖੱਟ ਮਿੱਠੀ ਆ ਪਰ ਘੈਂਟ ਆ।
ਖੱਟ ਮਿੱਠੀ ਦਿੰਦੀ ਆ।
ਥੋੜਾ ਸਰ ਆਪਾਂ ਜੇ ਆ ਵੀ ਜ਼ਿਆਦਾ ਰੱਖਦੇ ਤਾਂ ਸ਼ਿਮਲਾ ਮਿਰਚ ਜ਼ਿਆਦਾ ਰੱਖਦੇ ਥੋੜੀ ਜਿਹੀ।
ਹਾਂ, ਅਗਲੀ ਵਾਰ ਬਣਾ ਲਾਂਗੇ,
ਹਾਂ
ਇਹਨਾਂ ਦੇ ਸਭ ਨੂੰ, ਇਹਨਾਂ ਹਿਸਾਬ ਨਾਲ, ਇਹਨਾਂ ਹਿਸਾਬ ਨਾਲ।
ਸਮਾਨ ਤਾਂ ਹੈਗਾ ਹੀ ਹੈ।
ਹੂੰ ਨਹੀਂ, ਬਹੁਤ ਸਵਾਦ ਬਣਿਆ ਜੀ। ਧੰਨਵਾਦ, ਸ਼ੁਕਰੀਆ, ਸਾਨੂੰ ਚਿੱਲੀ ਪਟੈਟੋ ਖਵਾਦੀ ਤੁਸੀਂ ਘਰੇ ਬਣਾ ਕੇ। ਨਹੀਂ ਤਾਂ ਸਾਡੇ ਕਰਮਾਂ 'ਚ ਕਿੱਥੇ ਹਨੀ ਚਿੱਲੀ ਪਟੈਟੋ ਸੀ, ਤੁਸੀਂ ਸਾਡੇ ਕਰਮਾਂ 'ਚ ਹਨੀ ਚਿੱਲੀ ਪਟੈਟੋ ਲਿਖਤਾ।
ਹੂੰ ਹੁਣ ਆਪਾਂ ਕਰਨ ਲੱਗੇ ਆ ਪੇਂਟ। ਜਿਹੜੀਆਂ ਆਹ ਕੇਨੀਆਂ ਕਟਿੰਗ ਕੀਤੀਆਂ ਸੀ, ਉਹ ਤਾਂ ਸੋਹਣੀਆਂ ਨਹੀਂ ਲੱਗਦੀਆਂ, ਕਲਰ ਵਗੈਰਾ ਉੱਡਿਆ ਹੋਇਆ। ਪੇਂਟਿੰਗ ਕਰਕੇ ਸੋਹਣੀ ਜਿਹੀ ਲੁੱਕ ਦੇਵਾਂਗੇ ਇਹਨਾਂ ਨੂੰ। ਇੱਦਾਂ ਦੀਆਂ ਵਾ। ਆਰੇ ਆਪਣੇ ਕਲਰ ਤੁਹਾਨੂੰ ਦਿਖਾਉਂਦੇ ਹਾਂ ਕਿੰਨੀਆਂ ਸੋਹਣੀਆਂ ਬਣਾਉਂਦੇ ਆਪਾਂ ਪੇਂਟ ਕਰਕੇ। ਇਹ ਸੈਪ ਗ੍ਰੀਨ ਕਲਰ ਵਿੱਚ ਆਪਾਂ ਥੋੜ੍ਹਾ ਜਿਹਾ ਗੋਲਡਨ ਮਿਕਸ ਕੀਤਾ, ਇਹਦੇ ਨਾਲ ਥੋੜ੍ਹੀ ਸ਼ਾਈਨ ਜਿਹੀ ਆ ਜੂਗੀ, ਸਪਾਰਕ, ਗੋਲਡਨ 'ਚ ਸਪਾਰਕ ਹੁੰਦਾ ਨਾ, ਇਸ ਲਈ ਚਮਕੂਗਾ ਇਹ। ਹੁਣ ਆਪਾਂ ਕਰਦੇ ਹਾਂ ਪੇਂਟ, ਚੰਗੀ ਤਰ੍ਹਾਂ ਮਿਕਸ ਕਰ ਲਈਏ। ਆਹ ਦੇਖੋ ਕਿੱਦਾਂ ਸ਼ਾਈਨ ਕਰ ਰਿਹਾ, ਕਿੰਨਾ ਸੋਹਣਾ ਲੱਗੂਗਾ।
ਉਧਰ ਰੱਖੋ ਸਾਡਾ ਪੈਂਟ
ਇੰਨਾ ਤਾਂ ਹੋ ਗਿਆ।
ਗੁਲਦਸਤਾ ਬਣਾਤਾ, ਪੋਟ ਹੈ, ਗਮਲਾ ਬਣਾਤਾ ਗਮਲਾ।
ਉੱਤੇ ਬਾਅਦ ਸੁੱਕ ਜੂਗਾ,
ਚੁੰਨੀ ਨੂੰ ਨੀ ਲੱਗ ਜਾ ਤੇਰੇ ਰੰਗ। ਹੂੰ
ਸੁੱਕ ਜੂਗਾ ਨਾ, ਫਿਰ ਉੱਤੇ ਫੁੱਲ ਬਣਾ ਲਾਂਗੇ ਛੋਟੇ ਛੋਟੇ।
ਫੁੱਲ ਬਣਾਉਣੇ ਆ? ਲੈ ਰਹਿਣ ਨਾ ਨਹੀਂ ਕੁਛ ਬਣਾ, ਕਾਂ ਚਿੜੀਆਂ ਬਣਾਉਂਦੀ ਤਾਂ ਹੀ ਕਿਹਾ, ਕਾਂ ਚਿੜੀਆਂ ਬਣਾਉਂਦੀ ਉੱਤੇ। ਹੱਥ ਵਿੰਗਾ ਜਿਹਾ ਵੱਢਿਆ, ਗੋਲ ਤੋਂ ਵੱਢ ਲੈਂਦਾ।
ਇਹਨੂੰ ਥੋੜਾ ਕਰੀਏ, ਉਦਾਂ ਹੀ ਵੱਡੇ।
ਲੈ ਲੋ, ਆਹ ਵੇਖੋ ਸਾਡਾ ਗਮਲਾ ਵੱਢਿਆ ਉਹਨੇ।
ਇਹਨੂੰ ਔਰੇਂਜ ਹੀ ਕਰ ਦਈਏ ਨਾ, ਔਰੇਂਜ
ਹੈਂ, ਔਰੰਜ ਕਰਦੇ ਚੱਲ। ਹਾਂ, ਕਿੱਥੇ ਰੱਖਣੇ ਆ?
ਬਾਹਰ ਹੀ। ਹਾਂ
ਨਹੀਂ ਆ ਇੱਥੇ ਕੰਧ ਨੇ ਰੱਖੇ ਹੋਣ ਤਾਂ ਵੀ ਵਧੀਆ ਲੱਗਣ ਹਨਾ।
ਹਾਂ
ਆਹ ਜਿਹੜੀ ਚੌਂਕੇ ਦੀ ਕੰਧ ਆ, ਉਹਦੇ ਨਾਲ।
ਹੂੰ ਦੂਜੇ ਦੀ ਵਾਰੀ,
ਹੂੰ
ਹੁਣ ਦੂਜੇ ਦੀ ਵਾਰੀ।
ਆਹ ਦੂਜੇ ਦੀ ਵਾਰੀ ਆ ਗਈ ਹੁਣ।
ਏਦਾਂ ਰੰਗ ਮੰਗਾਉਣੇ ਇਹਨਾਂ ਨੂੰ ਕਰ ਕਰਕੇ।
ਹੋਰ।
ਦੁਪਹਿਰ ਖੁੜੀ ਵਾਲੇ ਗਮਲੇ ਐ ਭਰੇ ਪਏ ਪਾਣੀ ਨਾਲ, ਮੀਂਹ ਨਾਲ।
ਹਾਂ, ਤੇ ਮੈਂ ਖਾਲੀ।
ਹੈਂ ਕਰਤੇ ਐ ਚਿੱਟਾ ਚਿੱਟਾ ਪਾਣੀ ਉੱਤੇ ਆਇਆ ਹੋਇਆ ਸੀ, ਜਿਵੇਂ ਫਿਲਟਰ ਵਾਲਾ ਪਾਣੀ ਨਹੀਂ ਹੁੰਦਾ, ਇਦਾਂ ਦਾ ਆਇਆ ਪਿਆ ਸੀ, ਚਿੱਟਾ ਹੋਇਆ ਪਿਆ ਸੀ ਉੱਤੇ ਉੱਤੇ।
ਖਾਲੀ। ਹਮ। ਜ਼ਿਆਦਾ ਪਾਣੀ ਨਾਲ ਮੈਂ ਕਿਹਾ ਗਲੀ ਨਾ ਜਾਣ।
ਹਾਂ, ਗਲ ਜਾਂਦੇ ਆ ਜ਼ਿਆਦੇ ਨਾ। ਥੋੜੇ ਲਾਏ ਆ, ਸੰਘਣੀ ਜਿਹੀ ਲਾਉਣੀ ਸੀ, ਥੋੜੀ ਆ ਦੁਪਹਿਰ ਖੜੀ।
ਕੱਟ ਕੇ ਵਿੱਚ ਮੈਂ ਪਾ ਲੈਣੀ।
ਜਿਵੇਂ ਟੱਬ ਟੁੱਬ ਛੋਟੇ ਟੁੱਟੇ ਹੁੰਦੇ ਨਾ, ਉਹਨਾਂ ਦੇ ਖਿਲਰੀ ਜਿਹੀ ਵਧੀਆ ਲੱਗਦੀ ਸੀ, ਜਿਵੇਂ ਕੁੰਡੇ ਚਾਹੇ ਹੁਣ ਆਹ ਦੌਰੇ ਦੂਰੇ ਜਾਂ ਟੁੱਟੇ, ਉਹਨਾਂ 'ਚ ਮਿੱਟੀ ਪਾ ਕੇ ਉਹ ਕਿਹੜੇ ਚੁੰਦੇ ਆ।
ਹਾਂ।
ਆ ਤੇ ਕਰਾਂਗੇ ਔਰੇਂਜ।
ਬਣਾ ਰਹੇ ਆਪਾਂ ਅਰਬੀ ਦੀ ਸਬਜ਼ੀ ਨਵੀਂ ਕੜਾਹੀ 'ਚ। ਯੂਜ਼ ਕਰਕੇ ਦੇਖ ਲਈਏ ਕਿੱਦਾਂ ਦੀ ਹੈ। ਨਾਲ ਮਖਾਣੇ ਰੋਸਟ ਕਰ ਰਹੇ। ਇਹ ਕੈਲਸ਼ੀਅਮ ਵਾਸਤੇ ਬਹੁਤ ਵਧੀਆ ਹੁੰਦਾ, ਜਿਨ੍ਹਾਂ ਨੂੰ ਕੈਲਸ਼ੀਅਮ ਦੀ ਕਮੀ ਹੁੰਦੀ ਆ ਉਹ ਖਾ ਸਕਦੇ ਆ। ਇਹਨਾਂ 'ਚ ਬਹੁਤ ਕੈਲਸ਼ੀਅਮ ਹੁੰਦਾ, ਵਧੀਆ। ਹਲਕੇ ਜਿਹੇ ਹੁੰਦੇ, ਇਹਨਾਂ ਨੇ ਖਾਣ 'ਚ ਬੜੇ ਟੇਸਟੀ ਲੱਗਦੇ। ਰੋਸਟ ਕਰਕੇ ਖਾ ਲਓ। ਬਾਹਲੇ ਜ਼ਿਆਦਾ ਵੀ ਨਹੀਂ ਖਾਣੇ, ਕਿਉਂਕਿ ਇਹਨਾਂ ਨਾਲ ਫਿਰ ਬੰਦਾ ਮੋਟਾ ਵੀ ਹੋ ਜਾਂਦਾ। ਆ ਦੇਖੋ, ਪੂਰਾ ਰੈਡੀ ਹੋ ਗਿਆ, ਕਿੰਨਾ ਸੋਹਣਾ ਲੱਗਦਾ।
ਆਹ ਦੇਖ, ਘਾਹ ਕਿੰਨਾ ਸੋਹਣਾ ਲੱਗਦਾ ਇਹਦਾ। ਘਾਹ ਲੱਗਦਾ ਜਿਵੇਂ ਰੀਅਲ ਦਾ ਹੁੰਦਾ ਨਾ।
ਹੂੰ।
ਮੈਂ ਜਦੋਂ ਲਿਆ ਕੇ ਕੋਲੇ ਰੱਖਿਆ, ਮੈਂ ਕਿਹਾ ਆਹ ਕੀ ਆ, ਆਹ ਕੀ ਆ? ਐ ਲੱਗਦਾ ਸੀ ਜਿਵੇਂ ਸੁੱਤੇ ਉੱਠਿਆ ਨਾ ਤੇ ਚੁੰਨੀ ਲਪੇਟੀ ਹੁੰਦੀ ਹੈ ਕੋਈ ਫੁੱਲਾਂ ਵਾਲੀ।
ਹਾਂ। ਦੂਸਰੇ ਤੇ ਕਲਰ ਤੇ ਕੀਤਾ ਹੋਇਆ, ਬਸ ਉੱਤੇ ਆ ਰਹਿੰਦੇ ਆ ਬਣਾਉਣ ਵਾਲਾ ਪੇਂਟ, ਫੁੱਲ ਫੁੱਲ ਰਹਿੰਦੇ।
ਚਲੋ, ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਥੋੜ੍ਹਾ ਬਾਹਰ ਗਿਆ ਹੋਇਆ ਸੀ, ਤਾਂ ਕਰਕੇ ਵਲੌਗ ਫਿਰ ਸਰ ਨੇ ਨਹੀਂ ਬਣਾਇਆ ਥੋੜ੍ਹਾ ਜਿਹਾ ਜਿਹੜਾ ਸੀ। ਮੈਂ ਕਿਹਾ ਚਲੋ ਬਸ ਇੰਨਾ ਪ੍ਰਵਾਨ ਕਰ ਲਿਓ। ਅਗਰ ਆਪਾਂ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।